ਜੈ ਬਾਬਿਆਂ ਦੀ। ਪੀਰ ਬਾਬਾ ਮੁਰਾਦੇ ਬਲੀ ਸ਼ਾਹ, ਲਾਲਾ ਵਾਲੀ ਸਰਕਾਰ, ਪੀਰ ਬਾਬਾ ਸਿੱਧ ਵਲੀ, ਮੇਰੇ ਬਾਦਸ਼ਾਹ, ਮੇਰੇ ਮਾਲਕ, ਮੇਰਾ ਕਰਦੇ ਆ, ਰਕਸ਼ਾ ਕਰਦੇ ਔਰ ਉਹਨਾਂ ਨੂੰ ਸਲਾਮ ਆ। ਮੰਨਣੇ ਵਾਲੋ, ਬੱਚੇ ਪਾਸ ਹੋਏ ਸੀ ਔਰ ਮੈਂ ਉਹਨਾਂ ਨੂੰ ਕਾਪੀਆਂ ਕਿਤਾਬਾਂ ਜਦੋਂ ਦਿੱਤੀਆਂ ਤੇ ਵਿੱਚੋਂ ਕੁਝ ਦਸ ਕੁ ਬੱਚੇ ਇਦਾਂ ਆ ਜਿਹੜੇ ਬੜਾ ਲਾਡ ਜਿਹਾ ਕਰਦੇ ਰਹਿੰਦੇ ਆ। ਮੈਨੂੰ ਕਹਿੰਦੇ, ਓਏ ਅੰਕਲ। ਮੈਂ ਕਿਹਾ ਹਾਂਜੀ। ਉਹ ਮੌਜੀ ਅੰਕਲ। ਮੈਂ ਕਿਹਾ ਹਾਂਜੀ। ਤੇ ਸਾਨੂੰ ਤਾਂ ਪਾਰਟੀ ਤਾਂ ਦਿੱਤੀ ਨਹੀਂ ਪਾਸ ਹੋਇਆਂ ਦੀ। ਤੇ ਮੈਂ ਉਹਨਾਂ ਨੂੰ ਕਿਹਾ, ਦੱਸੋ ਵੀ ਤੁਸੀਂ ਪਾਰਟੀ ਕਿੱਥੇ ਲੈਣੀ ਆ? ਉਹ ਬੱਚੇ ਨੂੰ ਕਿਸੇ ਨੂੰ ਪਤਾ ਹੋਣਾ, ਆਉਂਦੇ ਜਾਂਦੇ ਤਾਂ ਅੱਜ ਕੱਲ੍ਹ ਨਿਆਣੇ ਰਹਿੰਦੇ, ਸਾਨੂੰ ਤਾਂ ਉਦੋਂ ਨਹੀਂ ਪਤਾ ਹੁੰਦਾ ਸੀ। ਕਹਿੰਦੇ ਮੈਕਡੋਨਲਡ ਬਰਗਰ ਖਾਣਾ। ਮੈਂ ਫਿਰ ਉਹਨਾਂ ਬੱਚਿਆਂ ਨੂੰ ਮੈਕਡੋਨਲਡ ਲੈ ਕੇ ਆਇਆ। ਮੰਨਣੇ ਵਾਲੇ, ਪਹਿਲਾਂ ਮੇਰਾ ਦਿਲ ਕਰਦਾ ਸੀ ਉਹਨਾਂ ਨੂੰ ਇੱਧਰ ਖੜੇ ਕਰਕੇ ਮੈਂ ਵੀਡੀਓ ਬਣਾਵਾਂ ਵਿੱਚ, ਫੇਰ ਮੰਨਣੇ ਵਾਲਿਓ ਮੇਰਾ ਮਨ ਨਹੀਂ ਕੀਤਾ। ਉੱਦਾਂ ਤਾਂ ਮੈਂ ਉਹਨਾਂ ਦੀਆਂ ਮੇਰੇ ਲਾਗੇ ਲਾਗੇ ਹੋਈਆਂ ਘਰਾਂ ਦੇ ਫੈਮਲੀਆਂ ਦੇ ਕੋਲੋਂ ਲੈ ਕੇ ਆਇਆ ਉਹਨਾਂ ਨੂੰ। ਪਰ ਮੰਨਣੇ ਵਾਲਿਓ, ਫਿਰ ਵੀ ਮੈਂ ਬੱਚਿਆਂ ਦੀਆਂ ਫੋਟੋਆਂ ਜਾਂ ਜਿਨ੍ਹਾਂ ਨੂੰ ਕੋਈ ਚੀਜ਼ ਲੈ ਕੇ ਦਿੰਦਾ ਜਾਂ ਖਰੀਦਦਾ, ਉਹਨਾਂ ਦੀ ਮੈਂ ਫੋਟੋ ਨਹੀਂ ਵਿੱਚ ਲਿਆਉਣੀ ਮੰਗਦਾ। ਸਕੂਲ ਦੇ ਵਿੱਚ ਤਾਂ ਵੀਡੀਓ ਵਿੱਚ ਫੋਟੋ ਬਣਾ ਲਈਦੀ ਆ ਕਿ ਬੱਚੇ ਕਿਹੜਾ ਇੰਨੇ ਕਲੀਅਰ ਆਉਂਦੇ ਹੁੰਦੇ, ਨਾਲੇ ਇਕੱਠੇ ਬੈਠੇ ਹੁੰਦੇ ਆ ਨਾ। ਇਸ ਕਰਕੇ ਮੰਨਣੇ ਵਾਲੋ, ਨਾਮ ਜਪਿਆ ਕਰੋ। ਔਰ ਇਹ ਕੰਮ ਦਾ ਮੈਨੂੰ ਇੰਨਾ ਸਕੂਨ ਹੈ, ਇੰਨਾ ਸਕੂਨ ਆ ਕਿ ਕਿਆ ਬਾਤ ਹੈ, ਜੋ ਕਿ ਮੰਨਣੇ ਵਾਲੇ ਮੁਰਾਦੇ ਸ਼ਾਹ ਦੇ ਰਤਬੇ ਆ, ਉਹਨਾਂ ਦੀਆਂ ਰਹਿਮਤਾਂ ਆ। ਬੱਚਿਆਂ ਨੂੰ ਖੁਸ਼ ਜ਼ਰੂਰ ਰੱਖਿਆ ਕਰੋ। ਜਿਹੜੇ ਤੁਹਾਡੇ ਆਸ-ਪਾਸ ਨਿਆਣੇ ਆ, ਜਿਨ੍ਹਾਂ ਨੂੰ ਪੜ੍ਹਾਈ ਦੀ ਜ਼ਰੂਰਤ ਆ, ਜਿਨ੍ਹਾਂ ਨੂੰ ਦਵਾਈ ਦੀ ਜ਼ਰੂਰਤ ਆ, ਉਹਨਾਂ ਨੂੰ ਜ਼ਰੂਰ ਮੰਨਣੇ ਵਾਲੋ ਦਵਾਈਆਂ ਵੀ ਲੈ ਕੇ ਦਿਓ, ਉਹਨਾਂ ਨੂੰ ਕਾਪੀਆਂ ਕਿਤਾਬਾਂ ਵੀ ਲੈ ਕੇ ਦਿਓ। ਤੁਹਾਡੀ ਮਦਦ ਕਰਨ ਦੇ ਨਾਲ ਮੰਨਣੇ ਵਾਲਿਓ ਕਿਸੇ ਬੱਚੇ ਦੀ ਲਾਈਫ ਬਣ ਸਕਦੀ ਆ ਔਰ ਉਹਦੇ ਸੁਪਨੇ ਪੂਰੇ ਹੋ ਸਕਦੇ ਆ। ਹੈ ਕਿਸੇ ਦੀ ਜ਼ਿੰਦਗੀ 'ਚ ਮੰਨਣੇ ਵਾਲੋ ਰੱਬ ਦੇ ਫਰਿਸ਼ਤੇ ਬਣ ਕੇ ਆ ਜਾਓ ਤੇ ਤੁਹਾਨੂੰ ਜ਼ਿੰਦਗੀ ਜੀਣ ਦਾ ਆਨੰਦ ਆ ਜਾ। ਰੱਬ ਦੇ ਫਰਿਸ਼ਤੇ ਬਣ ਜਾਓ। ਜਿਹੜੇ ਤੁਸੀਂ ਸੁਪਨੇ ਪੂਰੇ ਕਰਨੇ ਆ ਨਾ ਮੰਨਣੇ ਵਾਲਿਓ, ਉਹਦੇ ਲਈ ਉਹਦੇ ਲਈ ਕੋਈ ਨਾ ਕੋਈ ਬੋਲਣਾ ਚਾਹੀਦਾ। ਉਹ ਰੱਬ ਦੇ ਮੂਹਰੇ, ਅੱਲਾ ਦੇ ਮੂਹਰੇ, ਵਾਹਿਗੁਰੂ ਦੇ ਮੂਹਰੇ ਰੋਜ਼ ਅਰਦਾਸਾਂ ਕਰਦਾ ਵੀ ਮੇਰੇ ਜ਼ਿੰਦਗੀ ਵਿੱਚ ਵੀ ਆਹ ਕੰਮ ਹੋਵੇ ਜਾਂ ਮੇਰੇ ਬੱਚਿਆਂ ਨੂੰ ਆਹ ਚੀਜ਼ ਮਿਲੇ। ਜਾਂ ਤੁਸੀਂ ਕਿਸੇ ਬੱਚੇ ਦੀ ਜ਼ਿੰਦਗੀ ਸਵਾਰ ਦੋ ਤੇ ਬੜੀ ਵਧੀਆ। ਮੈਂ ਜਦੋਂ ਕੈਨੇਡਾ ਸੀਗਾ ਮੰਨਣੇ ਵਾਲਿਓ, ਮੈਂ ਬਹੁਤੇ ਬੱਚਿਆਂ ਦੀ ਉੱਥੇ ਸਾਥ ਦੇ ਕੇ ਆਇਆ, ਬਹੁਤੇ ਬੱਚਿਆਂ ਦਾ। ਮੈਂ ਸ਼ਾਮਾਂ ਨੂੰ ਅਸੀਂ ਇਕੱਠੇ ਰੋਟੀ ਖਾਂਦੇ ਹੁੰਦੇ ਸੀ। ਮੈਂ ਕਹਿਣਾ ਮੇਰਾ ਇਹ ਖਰਚਾ ਰੋਜ਼ ਆਉਣਾ। ਉਹ ਬੱਚੇ ਕਿੱਥੇ ਕਿੱਥੇ ਆ, ਉਹਨਾਂ ਦੇ ਘਰਦਿਆਂ ਨੂੰ ਮੈਂ ਕਦੀ ਫੋਨ ਕਰਕੇ ਵੀ ਨਹੀਂ ਕਿਹਾ ਵੀ ਆਹ ਤੇਰੇ ਬੱਚੇ, ਇਹਨਾਂ ਨੂੰ ਮੈਂ ਖਾਣਾ ਖਵਾਉਂਦਾ। ਮੇਰਾ ਇਹ ਕੰਮ ਨਹੀਂ ਹੈ। ਮੇਰਾ ਕੰਮ ਆ ਮੰਨਣੇ ਵਾਲਿਓ ਦਾਨ ਕਰਨਾ। ਮੈਨੂੰ ਪਤਾ ਆ ਕਿ ਮੰਨਣੇ ਵਾਲਿਓ ਥੱਲੇ ਕਮੈਂਟ ਕਈ ਵਾਰ ਨਾ ਮੈਨੂੰ ਪਿੰਡੇ ਸ਼ਾਹ ਫੇਸਬੁੱਕ ਚਲਾਉਂਦੇ, ਮੈਂ ਵੀਡੀਓ ਬਣਾ ਕੇ ਉਹਨੂੰ ਪਾ ਦਿੰਦਾ। ਉਹ ਕਹਿੰਦਾ ਬਾਬਾ ਜੀ ਕਈ ਵਾਰ ਲੋਕੀ ਕਹਿੰਦੇ ਸ਼ਾਬਾਸ਼, ਵੈਰੀ ਗੁੱਡ, ਬਹੁਤ ਵਧੀਆ ਲਿਖਦੇ, ਕਈ ਬੰਦੇ ਬਹੁਤ ਗੰਦੀ ਚੀਜ਼ ਲਿਖ ਦਿੰਦੇ ਆ, ਦਿਲ ਕਰਦਾ ਉਹਨੂੰ ਗਾਲਾਂ ਕੱਢੀਏ। ਮੰਨਣੇ ਵਾਲਿਓ ਗਾਲਾਂ ਕੱਢਣਾ ਆਪਣਾ ਕੰਮ ਨਹੀਂਗਾ। ਜਿਹਨੇ ਲਿਖਣਾ ਹੁੰਦਾ ਚੀਜ਼ ਉਹ ਦਿਲ ਦੀ ਗੱਲ ਲਿਖਿਆ ਕਰੋ, ਕਿਉਂਕਿ ਸਾਧੂ ਸੰਤਾਂ ਤੇ ਲੋਕਾਂ ਦਾ ਵਿਸ਼ਵਾਸ ਹਿੱਲਿਆ ਆ ਹੈ। ਜਾਂ ਸਾਧੂ ਸੰਤ ਦੇ ਮਗਰ ਕੋਈ ਭੱਜੇ ਫੋਟੋ ਖਿਚਾਉਣ ਨੂੰ, ਲੋਕੀ ਕਹਿੰਦੇ ਆਹ ਦੇਖ ਸਾਧ ਕਿੰਨਾ ਮਾੜਾ ਆ, ਜਾਂ ਸੋਨਾ ਪਾਇਆ ਹੋਵੇ ਤਾਂ ਵੀ ਕਹਿੰਦੇ ਮੈਨੂੰ ਪਤਾ ਆ। ਪਰ ਜਾਂ ਮੰਨਣੇ ਵਾਲਿਓ ਕਿਸੇ ਗਾਉਣ ਵਾਲੇ ਦੇ ਪਿੱਛੇ ਦੁਨੀਆ ਭੱਜੇ, ਸਾਡੀਆਂ ਆਪ ਦੀਆਂ ਕੁੜੀਆਂ, ਆਪ ਦੇ ਮੁੰਡੇ, ਇਹ ਉਹਨਾਂ ਨਾਲ ਫੋਟੋਆਂ ਖਿਚਾਉਣ, ਤੁਸੀਂ ਉਹਨਾਂ ਦੇ ਥੱਲੇ ਗਲਤ ਕਮੈਂਟ ਨਹੀਂ ਕਦੀ ਕਰਦੇ। ਮੈਂ ਕਲਾਕਾਰਾਂ ਦੇ ਖਿਲਾਫ ਨਹੀਂਗਾ, ਕਲਾਕਾਰਾਂ ਦੇ ਕਲਾਕਾਰ ਸਾਡੇ ਦਰਬਾਰ ਦਾ ਗੁਣਗਾਨ ਕਰਦੇ ਆ, ਸਾਨੂੰ ਉਹਨਾਂ ਦੀ ਵੀ ਜ਼ਰੂਰਤ ਹੈ। ਮੈਂ ਤਾਂ ਇੱਕ ਤੁਹਾਨੂੰ ਤਾਂ ਗੱਲ ਦੱਸਦਾ ਵੀ ਮੰਨਣੇ ਵਾਲਿਓ, ਇੱਕ ਮੰਤਰੀ ਹੋ ਗਏ, ਇੱਕ ਪੁਲਸੀਏ ਹੋ ਗਏ, ਇੱਕ ਬਾਬੇ ਹੋ ਗਏ, ਇਹਨਾਂ ਤਿੰਨਾਂ ਨੂੰ ਗਾਲਾਂ ਪੈਣੀਆਂ ਹੀ ਆ, ਕਿਉਂਕਿ ਤਿੰਨੇ ਹੀ ਸਮਾਜ ਸੇਵਕ ਹੀ ਹੁੰਦੇ। ਇਹਨਾਂ ਨੇ ਸਮਾਜ ਦੇ ਲਈ ਕੰਮ ਕਰਨਾ ਆ ਔਰ ਸਮਾਜ ਦੇ ਲਈ ਜੀਣਾ ਆ। ਇਹਨਾਂ ਨੇ ਆਪਣੇ ਘਰ-ਬਾਰ ਵੀ ਇਹਨਾਂ ਦੇ ਬਣੇ, ਐਸੀ ਗੱਲ ਨਹੀਂ ਹੈ, ਪਰ ਸਮਾਜ ਨੂੰ, ਦੁਨੀਆ ਨੂੰ ਬਣਾਉਣ ਦਾ ਸਮਝ ਲੈ ਇਹਨਾਂ ਨੇ ਠੇਕਾ ਲਿਆ ਹੁੰਦਾ, ਕਿਸੇ ਨੂੰ ਖੁਸ਼ੀ ਦੇਣ ਦਾ ਇਹਨਾਂ ਨੇ ਠੇਕਾ ਲਿਆ ਹੁੰਦਾ। ਮੰਤਰੀ, ਪੁਲਸੀਏ ਔਰ ਬਾਬੇ ਸਾਹਿਬ, ਇਹਨਾਂ ਦੀ ਕਦਰ ਕਰਿਆ ਕਰੋ, ਮਾਣ ਕਰਿਆ ਕਰੋ। ਉਹ ਜਿਹੜੇ ਮੈਨੂੰ ਕਹਿ ਦਿੰਦੇ ਆ ਵੀ ਬਾਬਾ ਤੂੰ ਆਪ ਪੈਸੇ ਲੈਂਦਾ ਨਹੀਂ ਲੋਕਾਂ ਕੋ, ਲੋਕਾਂ ਬਾਕੀ ਬਾਬਿਆਂ ਨੂੰ ਤੂੰ ਗਲਤ ਕਹਿੰਦਾ, ਮੈਂ ਕਿਸੇ ਬਾਬੇ ਨੂੰ ਗਲਤ ਕਹਿ ਹੀ ਨਹੀਂ ਸਕਦਾ। ਪਹਿਲਾਂ ਤਾਂ ਮੈਂ ਮੁਰਾਦੇ ਸ਼ਾਹ ਦਾ ਗੁਲਾਮ ਆ, ਫਿਰ ਜਿੰਨੇ ਵੀ ਦੁਨੀਆ ਤੇ ਸਾਧੂ ਸੰਤ ਆ ਮੈਂ ਉਹਨਾਂ ਦਾ ਗੁਲਾਮ। ਮੈਂ ਸਾਰੇ ਸਾਧੂ ਸੰਤਾਂ ਨੂੰ ਇੱਦਾਂ ਮੱਥਾ ਟੇਕਦਾ ਆ ਔਰ ਮੈਂ ਕਦੀ ਕਿਸੇ ਨੂੰ ਗਲਤ ਕਹਿ ਹੀ ਨਹੀਂ ਸਕਦਾ। ਕਿਉਂ ਨਹੀਂ ਕਹਿ ਸਕਦਾ? ਮੈਨੂੰ ਇਜਾਜ਼ਤ ਨਹੀਂ। ਮੰਨਣੇ ਵਾਲਿਓ, ਮੈਂ ਉਹਨਾਂ ਨੂੰ ਗਲਤ ਕਹਿੰਦਾ ਹੁੰਦਾ। ਕਈ ਵਾਰ ਜਿੱਦਾਂ ਦੀ ਸੰਗਤ ਮੇਰੇ ਤੋਂ ਆ ਕੇ ਇਹ ਗੱਲ ਦੱਸਦੀ ਵੀ ਸਾਡੇ ਘਰ ਕਿਸੇ ਨੇ ਬੰਧਨ ਕੀਤਾ, ਸਾਡੇ ਕੋਲ ਲੱਖ ਰੁਪਈਆ ਲੈ ਲਿਆ, ਕਹਿੰਦੇ ਸਾਡੇ ਘਰ ਸੋਨਾ ਆ, ਸਾਡਾ ਬਣਿਆ ਬਣਾਇਆ ਘਰ ਖਰਾਬ ਕਰਤਾ, ਸੋਨਾ ਪੱਟਦੇ ਨੇ। ਮੈਂ ਉਹਨਾਂ ਉਹਨਾਂ ਲਈ ਕਦੀ ਕਦੀ ਮੈਂ ਬੋਲਿਆ ਹੋਊਗਾ ਗਲਤ। ਸਾਧੂ ਸੰਤ ਜਿਹਦੇ ਨਾਲ ਸ਼ਬਦ ਲੱਗਾ, ਜਿਹਦੇ ਨਾਲ ਪੰਡਤ ਸ਼ਬਦ ਲੱਗਾ, ਜਿਹਦੇ ਨਾਲ ਸੁਆਮੀ ਸ਼ਬਦ ਲੱਗਾ ਜਾਂ ਜਿਹਦੇ ਨਾਲ ਗ੍ਰੰਥੀ ਸ਼ਬਦ ਲੱਗਾ, ਉਹਨਾਂ ਦੇ ਅਸੀਂ ਗੁਲਾਮ ਆ ਔਰ ਗੁਲਾਮ ਹੀ ਰਹਾਂ। ਔਰ ਮੰਨਣੇ ਵਾਲੇ ਮੈਨੂੰ ਪੁੱਛਦੇ ਹੁੰਦੇ ਕਿ ਕਥਾ ਕਰਨ ਦੇ ਕਿੰਨੇ ਪੈਸੇ ਲਓਗੇ। ਮੈਂ ਦਰਬਾਰਾਂ ਤੇ ਜਦੋਂ ਕਥਾ ਕਰਨ ਜਾਂਦਾ ਆ, ਮੈਂ ਪੈਸੇ ਨਹੀਂ ਲੈਂਦਾ, ਨਾ ਮੈਂ ਪੈਸੇ ਲੈਂਦਾ ਕਥਾ ਦੇ, ਨਾ ਮੈਂ ਕਦੀ ਵੀ ਇੱਦਾਂ ਕੰਮ ਕਰਦਾ। ਬਸ ਮੇਰੀ ਸ਼ਰਤ ਇਹ ਹੁੰਦੀ ਕਿ ਜਿੱਥੇ ਮੈਂ ਕਥਾ ਕਰਨੀ ਆ ਉੱਥੇ ਪਬਲਿਕ ਉਹ ਬੈਠੀ ਹੋਵੇ ਔਰ ਨਾਲ ਦੀ ਨਾਲ ਤੁਹਾਡੇ ਵੱਲੋਂ ਕੋਈ ਨਾ ਕੋਈ ਲੰਗਰ ਜ਼ਰੂਰ ਉਹਨਾਂ ਦੇ ਲਈ ਹੋਵੇ, ਹੈਂ। ਔਰ ਇੰਨਾ ਵੀ ਨਾ ਖਰਚਾ ਕਰੋ ਕਿ ਤੁਹਾਡੇ ਤੇ ਬੋਝ ਪੈ ਜਾਵੇ। ਮੇਰੇ ਵੱਲੋਂ ਮੈਂ ਕਥਾ, ਮੈਨੂੰ ਕਿਸੇ ਨੇ, ਕਿਸੇ ਬਾਬੇ ਨੇ, ਸਾਧ ਜੀ ਨੇ ਮੈਨੂੰ ਕਿਸੇ ਨੇ ਸੁਣਿਆ ਸੀ ਕੈਨੇਡਾ 'ਚ, ਉਹਨਾਂ ਨੇ ਮੇਰੇ ਤੋਂ ਸਤਸੰਗ ਕਰਾਇਆ, ਊਨੇ ਦੇ ਵਿੱਚ ਮੈਂ ਸਤਸੰਗ ਕਰਕੇ ਆਇਆ ਥੋੜ੍ਹੇ ਦਿਨ ਪਹਿਲਾਂ ਔਰ ਬੜਾ ਮਨ ਖੁਸ਼ ਹੋਇਆ ਉੱਥੇ ਸਤਸੰਗ ਕਰਕੇ। ਮੰਨਣੇ ਵਾਲਿਓ, ਕੋਈ ਵੀ ਜਿਹਨੇ ਵੀ ਦਰਬਾਰ ਵਾਲੇ ਨੇ ਸਤਸੰਗ ਕਰਵਾਉਣਾ ਹੋਵੇ, ਮੰਨਣੇ ਵਾਲੋ ਮੈਂ ਹਾਜ਼ਰ ਹਾਂ, ਕੋਈ ਉਹਦੇ ਲਈ ਮੇਰੀ ਫੀਸ ਨਹੀਂ। ਔਰ ਗਲਤ ਫਹਿਮੀਆਂ ਨਾ ਮਨ 'ਚ ਰੱਖਿਆ ਕਰੋ। ਜਿਹੜੇ ਆਪਣੇ ਆਪਣੇ ਸਾਧਾਂ ਨੂੰ ਪਿਆਰ ਕਰਦੇ ਆ ਨਾ, ਉਹਨਾਂ 'ਚ ਇਹ ਗੱਲ ਗਲਤੀ ਆ, ਉਹ ਦੂਜੇ ਸਾਧ ਉੱਤੇ ਬੜੇ ਖਹਿਤੇ ਆ। ਸਾਧ ਸਾਧ ਆਪਸ ਵਿੱਚ ਯਾਰ ਦੋਸਤ ਹੀ ਆ, ਜਿਹੜੇ ਆ ਸਾਧਾਂ ਦੇ ਚੇਲੇ ਹੁੰਦੇ ਆ ਨਾ, ਇਹ ਸਾਧਾਂ ਨਾਲੋਂ ਵੀ ਜ਼ਿਆਦਾ ਖਤਰਨਾਕ ਬਣਦੇ ਰਹਿੰਦੇ ਆ। ਮੈਂ ਕਰ ਲੂੰ, ਮੈਂ ਕਰ ਲੂੰ, ਇੱਦਾਂ ਦੇ ਕੰਮ ਨਾ ਕਰੋ। ਸਾਧਾਂ ਦਾ ਸਤਿਕਾਰ ਕਰੋ ਔਰ ਬਣ ਕੇ ਰਿਹਾ ਕਰੋ, ਇੱਕ ਦੂਜੇ ਦਾ ਆਦਰ ਮਾਣ ਕਰਿਆ ਕਰੋ ਮੰਨਣੇ ਵਾਲੇ। ਸਾਡਾ ਦਰਬਾਰ ਸੋਨੇ ਦਾ ਬਣਿਆ ਆ ਸਿੱਧ ਬਲੀ ਦਾ, ਲੱਖ ਦਾ ਤੇ ਪੀਰ ਦਾ ਵੀ ਸੋਨੇ ਦੀਆਂ ਪੱਗਾਂ ਚੜੀਆਂ ਹੋਈਆਂ। ਇਹ ਹੰਕਾਰ ਵਾਲੀ ਗੱਲ ਨਹੀਂ ਹੁੰਦੀ, ਇਹ ਸੇਵਾ ਵਾਲੀ ਗੱਲ ਹੈ। ਜਿਹੜਾ ਮੇਰਾ ਸੋਨਾ ਪਾਇਆ, ਇਹ ਮੇਰੇ ਮੇਰੇ ਕੰਮ ਦਾ, ਮੇਰੀਆਂ ਮਿਹਨਤਾਂ ਦਾ ਸੋਨਾ ਆ। ਇਹ ਕਿਸੇ ਕੋਲ ਮੈਂ ਖੋਇਆ ਨਹੀਂ ਹੈ, ਜਾਂ ਕੇ ਇਹਦੀਆਂ ਸੁੱਖਾਂ ਪੂਰੀਆਂ ਕਰਕੇ ਨਹੀਂ ਲਿਆ ਹੈਗਾ। ਅੱਜ ਵੀ ਦਸ ਲੱਖ ਦੀ ਸ਼ਰਤ ਲਾਉਣਾ, ਜਾਂ ਕਿਸੇ ਨੇ ਸੋਨਾ ਦਿੱਤਾ ਹੋਵੇ, ਜਾਂ ਕਿਸੇ ਨੇ ਮੇਰੇ ਪੈਰੀਂ ਹੱਥ ਮੱਥਾ ਟੇਕਿਆ ਹੋਵੇ, ਜਾਂ ਕਿਸੇ ਨੂੰ ਮੈਂ ਗਲੇ ਲਾ ਕੇ ਮਿਲਿਆ ਹੋਵੇ। ਤੇ ਅੱਜ ਵੀ ਮੈਂ ਇਹ ਗੱਲ ਕਹਿਣਾ ਕਿ ਜਾਂ ਮੈਂ ਕਿਸੇ ਦੇ ਕੋਲੋਂ ਟਾਲਿਆਂ ਦੇ ਪੈਸੇ ਲਏ ਹੁਣ, ਅੱਜ ਵੀ ਮੈਂ ਦਸ ਲੱਖ ਦੀ ਸ਼ਰਤ ਲਾਉਂਦਾ। ਕੋਈ ਐਸੀ ਗੱਲ ਸਾਡਾ ਇਹ ਕੰਮ ਹੀ ਨਹੀਂ ਹੈ। ਸਾਡਾ ਕੰਮ ਆ ਦਾਨ ਕਰਨਾ। ਅਸੀਂ ਐਸੀ ਕਰਕੇ ਦੁਨੀਆ ਤੇ ਆਏ ਹੈ। ਰਾਜੀ ਰੋ ਮੰਨਣੇ ਵਾਲੋ, ਜੈ ਬਾਬਾ।